ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਆਪਣੇ ਕੋਲੇ ਦੋ ਮੱਝਾਂ ਸੇਲ ਵਾਸਤੇ ਨੇ ਆ। ਇੱਕ ਦੂਜੇ ਸੂਏ ਝੋਟੀ ਆ, ਇੱਕ ਤੀਜੇ ਵੀ ਹੋ ਸਕਦੀ ਆ, ਚੌਥੇ ਵੀ ਹੋ ਸਕਦੀ ਆ। ਮੱਝਾਂ ਇਹ 9 ਤਰੀਕ ਨੂੰ ਰਾਤ ਨੂੰ ਹੀ ਆਈਆਂ ਨੇ ਆਪਣੇ ਕੋਲੇ। ਆਪਾਂ ਨੂੰ 12 ਮਈ ਦੀ ਵੀਡੀਓ ਪਾਈ ਹੋਈ ਆਪਾਂ ਆਪਣੇ ਘਰੋਂ ਮੱਝਾਂ ਦੀ ਸੇਲ ਵਾਸਤੇ ਹੁੰਦੀਆਂ ਜਿਹੜੀਆਂ। ਅੱਜ 10 ਤਰੀਕ ਦੇ ਲਗਭਗ ਹੋ ਗਈ। ਵੀਡੀਓ ਆਪਾਂ 11 ਤਰੀਕ ਨੂੰ ਅਪਲੋਡ ਕਰ ਰਹੇ ਹਾਂ। ਵੀਡੀਓ ਇਹ 10 ਤਰੀਕ ਦੀ ਬਣੀ ਹੋਈ ਆ, 9 ਤਰੀਕ ਨੂੰ ਰਾਤ ਨੂੰ ਆਈਆਂ ਨੇ ਤੇ 27-28 ਦਿਨਾਂ ਬਾਅਦ ਅੱਜ ਵੀਡੀਓ ਪੈ ਰਹੀ ਹੈ ਆਪਣੀ। ਤੇ 27-28 ਦਿਨਾਂ ਦੇ ਵਿੱਚ ਆਪਾਂ 22-23 ਮੱਝਾਂ ਵੇਚਤੀਆਂ ਲਗਭਗ, ਕਿਉਂ ਆਪਣੇ ਕੋਲੇ ਆਉਂਦੀਆਂ ਮਗਰੋਂ ਵਿਕ ਪਹਿਲਾਂ ਜਾਂਦੀਆਂ ਵਿੱਚ ਐਂ ਵੀ। ਹੁਣ ਇਹਨਾਂ 'ਚ ਵੀ ਇੱਕ ਮੱਝ ਦਾ ਲਗਭਗ ਸੌਦਾ ਹੋਇਆ ਮੰਗੂ, ਹਜੇ ਰਾਤ ਹੀ ਆਈਆਂ ਸੀਗੀਆਂ ਇਹ, 9 ਤਰੀਕ ਦੀ ਰਾਤ ਨੂੰ ਆਈਆਂ ਸੀ, 10 ਨੂੰ ਵੀਡੀਓ ਬਣਾ ਰਹੇ ਹਾਂ ਆਪਾਂ। ਮਗਰ ਇਹਦੇ ਕੱਟਾ ਗਾ, ਅੱਜ ਚੌਥਾ ਕੁ ਦਿਨ ਇਹਨੂੰ ਸੂਈ ਨੂੰ। ਨਾੜੂਆ ਵੀ ਹਜੇ ਨਾੜੂਆ ਵੀ ਉੱਤੋਂ ਸੀੜੇ ਨਾਲ ਬੰਨਿਆ ਹੋਇਆ, ਜਿਵੇਂ ਢਿੱਲਾ ਹੁੰਦਾ, ਪੋਲਾ ਹੁੰਦਾ ਨਾੜੂਆ, ਥੋੜੀ ਬਲੀਡਿੰਗ ਹੁੰਦੀ ਸੀਗੀ। ਤੇ ਬੋਲੇ 'ਚੋਂ ਆਪਾਂ ਖਾਲੀ ਹੁੰਦੀ ਤਾਂ ਮੰਨ ਲਓ 11 ਕਿਲੋ ਦੁੱਧ ਸੀ, 13 ਕਿਲੋ ਦੁੱਧ ਹੁਣ ਕਰੀ ਖੜੀ ਆ। ਦੂਜੇ ਦਿਨ ਹੀ ਖਾਲੀ ਕਰਤੀ ਸੂਣ ਸਾਰੇ। ਕੰਡੇ ਵਾਲਾ 11 ਕਿਲੋ ਦੁੱਧ ਹੋਣ, 2 ਕਿਲੋ ਦੀ ਗਾੜੀ ਗਾੜੀ ਵੀ ਹੋਊ ਇਹਦੀ ਝੋਟੀ ਦੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ। 1,55,000 ਰੁਪਏ ਰੇਟ ਹੈ ਇਹਦਾ। ਨਸਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ। ਪੂਰਾ ਖੁੱਲਾ ਕੱਦ ਆ, ਜਿਹੜਾ ਵੱਡਾ ਕੱਦ ਹੁੰਦਾ ਮੱਝਾਂ ਦਾ, ਓਡੇ ਕੱਦਾਂ 'ਚ ਕੱਦ ਆ ਇਹਦਾ ਝੋਟੀ ਦਾ। ਦੂਜੇ ਸੂਏ ਸੂਈ ਹੋਈ ਆ। ਇਹ ਵੀ ਆਪਾਂ ਵੀਡੀਓ ਜੇ 2-4 ਦਿਨ ਨਹੀਂ ਠਹਿਰ ਕੇ ਬਣਾਉਂਦੇ, ਫਿਰ ਇੰਨਾ ਚਿਰ ਖੜਦਾ ਨਹੀਂ ਪਸ਼ੂ, ਆਪਣੇ ਕੋਲ ਸੇਲ ਹੋ ਜਾਂਦਾਗਾ। ਇਹ ਵੀ ਮੈਂ ਚੱਲ ਆਉਂਦੀ ਦੀ ਵੀਡੀਓ ਬਣਾ ਦਿੰਦੇ ਹਾਂ। ਕਈ ਵਾਰ ਆਪਣੇ ਕੋਲ ਵੀਡੀਓ ਤੋਂ ਹੀ ਬਹੁਤ ਲੋਕ ਜੁੜੇ ਹੋਏ ਨੇ, ਵਿੱਚ ਫਿਰ ਰਹਿ ਜਾਂਦੇ ਨੇ ਮੱਝਾਂ ਲੈਣ ਕਣੀਓ। ਕੋਈ ਆਪਾਂ ਨੂੰ ਐਂ ਹੁੰਦਾ ਵੀ ਜਦੋਂ ਆਪਣੀ ਤਸੱਲੀ ਹੋਵੇ ਉਦੋਂ ਵੀਡੀਓ ਪਾਈਏ। ਇਹ ਮਾਲਕ ਤੀਜੇ ਸੂਏ ਕਹਿੰਦਾ ਸੀਗਾ, ਇਹਨੂੰ ਤੀਜਾ ਕੁ ਦਿਨ ਹੀ ਅੱਜ ਸੂਈ ਨੂੰ, ਚੌਥੇ ਸੂਏ ਸੂਈ ਹੋਈ ਮੰਨ ਕੇ ਚੱਲੋ ਇਹ। ਉਹ ਮਾਲਕ ਤੀਜੇ ਸੂਏ ਕਹਿੰਦਾ ਵੀ ਬਾਹਲੀਆਂ ਵੱਡੀਆਂ ਮੱਝਾਂ 'ਚ ਨਹੀਂ ਪੈਂਦੀ ਹੈਗੀ ਇਹ ਉਮਰ 'ਚ, ਸਰੀਰ ਇਹਦਾ ਝੋਟੀਆਂ ਵਾਲਾ ਹੀ ਆ। ਤੀਜੇ ਸੂਏ ਵੀ ਹੋ ਸਕਦੀ, ਚੌਥੇ ਵੀ ਹੋ ਸਕਦੀ ਆ। ਤੀਜਾ ਦਿਨ ਆ ਇਹਨੂੰ ਸੂਈ ਨੂੰ, 13 ਕਿਲੋ ਦੁੱਧ ਕੰਡੇ ਵਾਲਾ ਤਿਆਰ ਕਰੀ ਖੜੀ ਆ। ਮੈਲਾ ਵੀ ਤੁਸੀਂ ਦੇਖ ਸਕਦੇ ਹੋ, ਕੱਚਾ ਜਿਹਾ ਮੈਲਾ ਜਿਹੜੀ ਸੂਣ ਤੋਂ ਮਗਰੋਂ ਕੱਢਦੀ ਹੁੰਦੀ ਆ, ਉਹ ਕੱਢੀ ਜਾਂਦੀ ਆ। ਤੇ ਥਣ ਲੇਵਾ ਇਹਦਾ ਥੋੜਾ ਥਣ ਲੰਮਾ ਜ਼ਰੂਰ ਪੈਂਦਾ, ਪਰ ਪਸਮਾ ਕੇ ਵੀ ਇਹ ਐਡਾ ਕੁ ਲੰਮਾ ਹੀ ਰਹਿੰਦਾ। ਚਵਾਈ ਚਵੂਈ ਪੂਰੀ ਮੋਟੀ ਹੈਗੀ, ਅੱਡਰ ਦੀ ਵੀ ਪੂਰੀ ਖੁੱਲੀ ਆ। 1,35,000 ਰੁਪਏ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਕੱਦ ਇਹਦਾ ਵੀ ਪੂਰਾ ਵੱਡਾ, ਪਰ ਝੋਟੀਆਂ ਜਿਹੜੀਆਂ ਵੱਡੀਆਂ ਮੈਸਾਂ ਹੁੰਦੀਆਂ ਉਹਨਾਂ 'ਚ ਕੱਦ ਪੈਂਦਾ ਇਹਦਾ, ਜਿਹੜੀਆਂ ਆਮ ਮੱਝਾਂ ਹੁੰਦੀਆਂ ਆਮ ਮੱਝਾਂ ਨਾਲੋਂ ਕੱਦ ਵੱਡਾ ਇਹਦਾ, ਵਧੀਆ ਕੱਦ ਆ ਇਹਦਾ ਮੱਝ ਦਾ। ਝੋਟੀ ਦਾ ਪੂਰਾ ਖੁੱਲਾ ਕੱਦ ਹੈਗਾ। ਦੋਨਾਂ ਮਗਰੀ ਕੱਟੇ ਨੇਗੇ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਝੋਟੀ 1,55,000 ਦੀ ਆ ਤੇ ਮੱਝ 1,35,000 ਰੁਪਏ ਦੀ ਆ। ਮੱਝ ਨਾਰਮਲ ਵੀ ਉਹਨਾਂ ਕੋਲ 16-17 ਕਿਲੋ ਦੁੱਧ ਦਿੰਦੀ ਹੈ। ਬਾਕੀ ਵੀ ਦੇਖਦੇ ਆ ਵੀ ਕਿੰਨਾ ਕੁ ਦੁੱਧ ਕੱਢਦੀ ਆ ਆਪਣੇ ਕੋਲੇ। ਜੇ ਵਿਕ ਗਈ ਤਾਂ ਕੀ ਕਹਿਣਾ, ਨਹੀਂ ਆਪਣੇ ਕੋਲੇ ਦੁੱਧ ਤਿਆਰ ਹੋ ਗਿਆ, ਆਪਾਂ ਦੁੱਧ ਚਵਾਈ ਦੀ ਵੀ ਵੀਡੀਓ ਪਾ ਦਾਂਗੇ। ਝੋਟੀ ਦੀ ਲਗਭਗ ਗੱਲਬਾਤ ਹੋ ਰਹੀ ਆ, ਹੋ ਸਕਦਾ ਆਥਣ ਤੜਕੇ ਤੱਕ ਵਿਕੀ ਜਾਵੇ। ਊਂ ਫਿਲਹਾਲ ਖੜੀ ਆ ਜੇ ਘਰੇ, ਆਪਣੇ ਸੌਦਾ ਹੋਇਆ ਨਹੀਂ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ। ਦੋ ਮੱਝਾਂ ਤਾਜ਼ੀਆਂ ਸੇਲ ਵਾਸਤੇ ਨੇ ਇਹ, ਦੋਨਾਂ ਮਗਰੀ ਕੱਟਾ ਇਹਨਾਂ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।